ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਜ਼ਿਲ੍ਹਾ ਹਰੇ ਦਰਖਤ ਕੱਟਣ ਵਿੱਚ ਅਤੇ ਸੁੱਕੇ ਦਰਖਤ ਨਾ ਕੱਟਣ ਵਿੱਚ ਲਗਾਤਾਰ ਚਰਚਾਵਾਂ ਵਿੱਚ ਹੈ। ਅੱਜ ਬਠਿੰਡਾ ਚਿਲਡਰਨ ਪਾਰਕ ਦੇ ਨੇੜੇ ਇੱਕ ਵਿਅਕਤੀ ਵੱਲੋਂ ਨਿੰਮ ਦਾ ਹਰਿਆ ਭਰਿਆ ਦਰਖਤ ਫੇਰ ਕੱਟ ਦਿੱਤਾ ਗਿਆ। ਜਦੋਂ ਉਪਰੋਕਤ ਵਿਅਕਤੀ ਨਾਲ ਗੱਲਬਾਤ ਕੀਤੀ ਤਾਂ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਿਆ। ਦੂਸਰੇ ਪਾਸੇ ਵਣ ਵਿਭਾਗ ਦੇ ਦਫ਼ਤਰ ਵਿੱਚ ਜਦੋਂ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਬੋਲਣ ਤੋਂ ਇਨਕਾਰ ਕਰ ਦਿੱਤਾ ਗਿਆ। ਦੂਸਰੇ ਪਾਸੇ ਰੁੱਖਾਂ ਦੇ ਰਾਖੇ ਸੰਸਥਾ ਵੱਲੋਂ ਇਸ ਪੂਰੀ ਘਟਨਾ ਨੂੰ ਮੰਦਭਾਗਾ ਦੱਸਿਆ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਰੁੱਖਾਂ ਦੀ ਸਾਂਭ ਸੰਭਾਲ ਕਰਨ ਲਈ ਸੇਵਾ ਨਿਭਾਈ ਜਾਂਦੀ ਹੈ, ਪਰ ਲੋਕ ਪਤਾ ਨਹੀਂ ਕਿਉਂ ਇਸ ਦਰਖਤਾਂ ਨੂੰ ਕੱਟ ਦਿੱਤੇ ਹਨ। ਉਹਨਾਂ ਨੇ ਮੰਗ ਕੀਤੀ ਕਿ ਉਪਰੋਕਤ ਵਿਅਕਤੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਪਰੋਕਤ ਵਿਅਕਤੀ ਦਾ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ।
ਦਰਖਤ ਵੱਢਿਆ ਗਿਆ ਗਾ ਤੁਹਾਡੇ ਬਾਅਦ?
ਹਾਂਜੀ ਹਾਂਜੀ।
ਕਿਹਨੇ ਵੱਢਿਆ? ਕਿਹਨੇ ਵੱਢਿਆ ਹੈਗਾ?
ਇਹ ਤਾਂ ਇਹ ਤਾਂ ਆਪਣੇ ਆਪਣੇ ਆਏ ਸੀਗੇ ਉਹ ਜੋ ਇਲੈਕਟ੍ਰੀਸ਼ਨ, ਉਹ ਜੋ
ਕੌਣ ਆਇਆ ਸੀ?
ਲਾਈਟ ਵਾਲੇ ਇਲੈਕਟ੍ਰੀਸ਼ਨ ਨੇ।
ਹਾਂਜੀ, ਤੇ ਵੱਢੀ ਤਾਂ ਤੁਸੀਂ ਜਾਂਦੇ ਸੀ ਖੁਦ ਆਪ।
ਹਾਂਜੀ।
ਤੁਸੀਂ ਖੁਦ ਆਪ ਵੱਢੀ ਜਾਂਦੇ ਸੀਗੇ, ਸਾਡੇ ਕੋਲ ਸਾਰੀ ਰਿਕਾਰਡਿੰਗ ਹੈ। ਤੁਸੀਂ ਵੱਢਿਆ ਹੈਗਾ, ਉਹਨਾਂ ਨੇ ਨਹੀਂ ਵੱਢਿਆ, ਤੁਸੀਂ ਵੱਢਿਆ ਹੈਗਾ।
ਸਾਡੇ ਕੋਲ ਵੀਡੀਓ ਹੈਗੀ ਆ।
ਸਾਡੇ ਕੋਲ ਵੀਡੀਓ ਤੁਹਾਡੀ, ਵੱਢਿਆ ਕਿ ਨਹੀਂ?
ਨਹੀਂ ਸਰ, ਟੇਢਾ ਹੋਇਆ ਸੀਗਾ ਜੀ, ਇਹਨੇ ਮੈਂ ਕਿਹਾ ਇਹਨੂੰ ਥੋੜਾ ਵੜ ਦਿਓ ਜੀ ਬਸ।
ਡਿੱਕਾ ਲੱਗਦਾ ਸੀ ਤੁਹਾਨੂੰ?
ਹਾਂਜੀ।
ਕਾਹਦਾ ਡਿੱਕਾ ਲੱਗਦਾ ਸੀ?
ਨਹੀਂ, ਥੋੜਾ ਥੋੜੀ ਲੁੱਕ ਲੱਗ ਰਹੀ ਸੀ ਐਂ ਥੋੜਾ
ਲੋਕਲ ਲੁਕਦੀ ਸੀ, ਤੁਹਾਡੀ ਦੁਕਾਨ ਲੁਕਦੀ ਸੀ।
ਹਾਂਜੀ।
ਸੀਗਾ ਤਾਂ ਉਹ ਪਟਵਾਰਖਾਨੇ ਦੇ ਮੂਹਰੇ, ਤੁਹਾਡੇ ਤਾਂ ਮੂਹਰੇ ਵੀ ਨਹੀਂ ਸੀ, ਸੜਕ ਤੇ ਆਇਆ।
ਨਹੀਂ ਨਹੀਂ ਨਹੀਂ, ਥੋੜਾ ਟੇਢਾ ਹੋਇਆ ਹੋਇਆ ਸੀ ਜੀ, ਇਹਦੇ ਕਰਕੇ ਜੀ।
ਕੀ ਤੁਸੀਂ ਬਿਨਾਂ ਮਨਜ਼ੂਰੀ ਤੋਂ ਕੋਈ ਵੱਢ ਸਕਦੇ ਹੋਗੇ?
ਮਨਜ਼ੂਰੀ ਲਈ ਇਹਦੀ?
ਨਹੀਂ ਸਰ ਜੀ, ਪੂਰਾ ਨਹੀਂ ਵੱਢਿਆ ਜੀ, ਥੋੜਾ ਸਾਈਡ ਵਾਲੇ ਡਾਂਟਾ ਨਹੀਂ ਵੱਢੀ।
ਸਾਰਾ ਤਾਂ ਮੋਢਾ ਏਡਾ ਵੱਡਾ ਵੱਢ ਛੱਡਿਆ, ਨੀਚੋਂ ਵੱਢਿਆ, ਜੜ੍ਹਾਂ ਚੋਂ ਤੁਸੀਂ ਛਾਂਗਿਆ ਨਹੀਂ ਗਾ ਇਹ, ਜੜ੍ਹਾਂ ਚੋਂ ਵੱਢਿਆ ਗਿਆ।
ਨਹੀਂ, ਨੀਚੋਂ ਵੱਢਿਆ ਤੁਸੀਂ ਦਰਖਤ ਨੂੰ ਉੱਪਰੋਂ ਛਾਂ ਉੱਪਰੋਂ ਛਾਂਗ ਸਕਦੇ ਮੈਂ ਥੱਲੇ ਥੋੜੀ।
ਖੁਦ ਤੁਸੀਂ ਆਪ ਵੱਢਿਆ ਨਾ।
ਮਨਜ਼ੂਰ ਮਨਜ਼ੂਰੀ ਲਈ ਸੀ ਇਹਦੀ? ਮਨਜ਼ੂਰੀ ਲਈ ਸੀ ਵੱਢਣ ਦੀ?
ਨਹੀਂ
ਬਸ।
ਵੱਡੇ ਤਾਂ ਤੁਸੀਂ ਨਾ ਹੀ ਦੱਸੋ, ਕੱਟ ਰਹੇ ਸੀ ਨਾ।
ਉਹ ਮੰਨੀ ਜਾਂਦੇ
ਨਹੀਂ, ਮੈਂ ਨਹੀਂ ਮੈਂ ਨਹੀਂ ਕਿ ਮੈਂ ਉਹਨਾਂ ਨੂੰ ਕਿਹਾ ਸੀ ਥੋੜਾ ਬਸ।
ਨਹੀਂ, ਵੱਢਿਆ ਤੁਸੀਂ ਖੁਦ ਆਪ ਆਏ।
ਨਹੀਂ ਜੀ, ਮੈਂ ਤਾਂ ਟਾਹਣੀ ਪਾਸੇ ਕੀਤੀ ਜੀ ਮੈਂ।
ਵੀਰ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ ਨੰਬਰਦਾਰ, ਵਾਰਡ ਨੰਬਰ ਗਿਆਰਾਂ, ਰੁੱਖਾਂ ਦੇ ਰਾਖੇ ਟੀਮ ਤੋਂ।
ਅੱਜ ਇੱਕ ਨਿੰਮ ਵੱਢਿਆ ਗਿਆ ਗਾ ਵੇਰਕਾ ਬੂਥ ਵਾਲਿਆਂ ਵੱਲੋਂ, ਕੀ ਕਹਿਣਾ ਚਾਹੁੰਦੇ?
ਅਹ ਦੇਖੋ, ਤੁਹਾਨੂੰ ਪਤਾ ਹੈ ਵੀ ਸਾਡੇ ਜਿਹੜੀ ਸੁਸਾਇਟੀ ਦਾ ਕੰਮ ਹੈ ਦਰਖਤ ਲਾਉਣਾ ਹੈ, ਪੌਦੇ ਲਾਉਣਾ ਹੈ ਔਰ ਉਹਨਾਂ ਦੀ ਸੰਭਾਲ ਕਰਨੀ ਹੈ। ਔਰ ਮੈਨੂੰ ਵੀਰ ਜੀਆਂ ਦਾ ਜਦੋਂ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਇੱਥੇ ਇੱਕ ਹੋਰ ਦਰਖਤ ਵੱਢਤਾ। ਹਜੇ ਜਿਹੜਾ ਮਾਨਸਾ ਰੋਡ ਤੇ ਦਰਖਤ ਵੱਢੇ ਸੀਗੇ, ਹਜੇ ਤਾਂ ਉਹਦਾ ਹੀ ਨਹੀਂ ਕੁਛ ਨਿਬੜਿਆ ਸੀ, ਕਿਉਂਕਿ ਉਹ ਪ੍ਰਸ਼ਾਸਨ ਨੇ ਆਪਾਂ ਨੂੰ ਵੀਹ ਤਰੀਕ ਦਾ ਟਾਈਮ ਦਿੱਤਾ, ਵੀਹ ਦਸੰਬਰ ਦਾ। ਹਜੇ ਉਹ ਵਿੱਚ ਵਿਚਾਲੇ ਪਿਆ ਸੀਗਾ ਤੇ ਆਹ ਵਧੀਆ ਚੰਗਾ ਭਲਾ ਦਰਖਤ ਆ। ਔਰ ਦੂਜੀ ਗੱਲ, ਜਿਹੜਾ ਇਹ ਏਰੀਆ ਪੈਂਦਾ ਹੈ ਆਪਣਾ ਵਾਰਡ ਗਿਆਰਾਂ ਨੰਬਰ ਹੈ ਔਰ ਗਿਆਰਾਂ ਨੰਬਰ ਵਾਰਡ ਦਾ ਏਰੀਆ ਪੈਂਦਾ, ਪ੍ਰੈਸ ਕਲੱਬ ਦੇ ਬੈਕ ਸਾਈਡ ਆ ਜਾਂਦਾ, ਚਿਲਡਰਨ ਪਾਰਕ ਕੋਲ।
ਔਰ ਅਸੀਂ ਤਾਂ ਅਹ, ਸੰਭਾਲਦੇ ਲਾਉਂਦੇ ਹੰਭ ਜਾਂਦੇ ਆ ਤੇ ਵੱਢਣ ਲੱਗੇ ਮਿੰਟ ਮਾਰਦੇ ਜੀ। ਔਰ ਇਹਦੀ ਮੈਨੂੰ ਇਹ ਨਹੀਂ ਸਮਝ ਵੀ ਦਿੱਕਤ ਵੀ ਕੀ ਸੀਗੀ। ਇੱਕ ਸਾਈਡ ਤੇ ਖੜਾ ਸੀਗਾ, ਸਰਕਾਰੀ ਜਗ੍ਹਾ ਤੇ ਖੜਾ ਸੀਗਾ।
ਇਹ ਪਹਿਲਾਂ ਕਹਿੰਦਾ ਵੀ ਬਿਜਲੀ ਵਾਲੇ ਵੱਢ ਗਏ ਜੀ, ਉੱਤੇ ਕੋਈ ਤਾਰ ਵੀ ਹੈ ਨਹੀਂ ਕਿ ਬਿਜਲੀ ਦਾ ਕੋਈ ਵੀ ਨਹੀਂ।
ਆ ਬਿਲਕੁਲ ਹੈ ਜੀ। ਔਰ ਮੈਂ ਤਾਂ ਪਿੱਛੇ ਜੇ ਆਪਣੇ ਮੈਡਮ ਕਮਿਸ਼ਨਰ ਨੂੰ ਲੈਟਰ ਵੀ ਦਿੱਤਾ ਸੀ, ਜਿਹੜੇ ਬਿਜਲੀ ਵਾਲੇ ਵੀ ਦਰਖਤ ਵੱਢਦੇ ਹੈਗੇ ਆ, ਵੀ ਉਹਨਾਂ ਨੂੰ ਵੀ ਕਹੋ ਤੁਸੀਂ ਇੱਕ ਨੋਟਿਸ ਜਾਰੀ ਕਰੋ ਵੀ ਉਹਨੂੰ ਇੱਕ ਤਰੀਕੇ ਨਾਲ ਕਟਾਈ ਕਰਨ। ਔਰ ਉਹ ਬੇਤਰਤੀਬੇ ਢੰਗ ਨਾਲ ਦਰਖਤ ਪੂਰੀ ਤਰ੍ਹਾਂ ਵੱਢਦੇ ਆ, ਕਿਉਂਕਿ ਉਹ ਬਹਾਲ ਹੀ ਨਹੀਂ ਹੁੰਦੇ ਮੁੜ ਕੇ। ਔਰ ਬਹੁਤ ਮੰਦਭਾਗੀ ਘਟਨਾ ਹੈ।
ਕੀ ਅਪੀਲ ਕਰਦੇ ਆ ਲੋਕਾਂ ਨੂੰ?
ਅਪੀਲ ਤਾਂ ਇਹੀ ਹੈ ਜੀ, ਆਪਾਂ ਸਰਕਾਰ ਦੀ ਵੀ ਅਪੀਲ ਇਹੀ ਹੁੰਦੀ ਹੈ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ, ਵਾਤਾਵਰਨ ਬਚਾਈਏ। ਔਰ ਪਬਲਿਕ ਨੂੰ ਵੀ ਇਹੀ ਅਪੀਲ ਹੈ ਵੀ ਆਪਾਂ ਇਕੱਲੀਆਂ ਸੰਸਥਾਵਾਂ ਤੇ ਜਾਂ ਇਕੱਲੀਆਂ ਸਰਕਾਰਾਂ ਤੇ ਛੱਡ ਕੇ ਕੰਮ ਨਹੀਂ ਚੱਲਣਾ, ਆਪਾਂ ਨੂੰ ਖੁਦ ਨੂੰ ਵੀ ਆਪਦੀਆਂ ਜ਼ਿੰਮੇਵਾਰੀਆਂ ਦੇਖਣੀਆਂ ਪੈਣੀਆਂ, ਸੰਭਾਲਣੀਆਂ ਪੈਣੀਆਂ ਵੀ ਆਪਾਂ ਵੱਧ ਤੋਂ ਵੱਧ ਪੌਦੇ ਲਾਈਏ ਔਰ ਇਹਨਾਂ ਦੀ ਸੰਭਾਲ ਕਰੀਏ। ਕਮ ਸੇ ਕਮ ਜਿਹੜੇ ਲੱਗੇ ਹੋਏ ਆਪਾਂ ਉਹਨਾਂ ਨੂੰ ਤਾਂ ਨਾ ਵੱਢੀਏ। ਜੇ ਆਪਾਂ ਨਹੀਂ ਲਾ ਸਕਦੇ, ਆਪਣੀ ਨਹੀਂ ਪਹੁੰਚ ਹੈਗੀ ਆ ਜਾਂ ਆਪਾਂ ਨੂੰ ਸੋਝੀ ਨਹੀਂ ਹੈ, ਜਿਹੜੇ ਲੱਗੇ ਹੋਏ ਪਲੇ ਹੋਏ ਆਪਾਂ ਨੂੰ ਨਾ ਵੱਢੀਏ।
ਇਹ ਕਹਿੰਦਾ ਮੇਰੀ ਦੁਕਾਨ ਦੇ ਦੇਖ ਕਹਿੰਦਾ ਲੁਕਦੀ ਸੀ।
ਬਹੁਤ ਮਾੜੀ ਗੱਲ ਹੈ। ਜੇ ਮੰਨ ਲਓ ਦਿੱਖ ਲੁਕਤੀ ਵੀ ਸੀਗੀ ਤਾਂ ਗਰਮੀਆਂ ਦੇ ਵਿੱਚ ਉਹਦਾ ਫਾਇਦਾ ਵੀ ਤਾਂ ਹੋਊਗਾ। ਜੇ ਇੱਥੇ ਦੋ ਕਸਟਮਰ ਆ ਕੇ ਗਰਮੀਆਂ ਦੇ ਵਿੱਚ ਰੁਕਣਗੇ ਤਾਂ ਛਾਵੇਂ ਤਾਂ ਖੜਨਗੇ। ਹੁਣ ਉਹ ਛਾਂ ਕਿੱਥੋਂ ਆਊਗੀ? ਆਕਸੀਜਨ ਆਪਾਂ ਕਹਿੰਦੇ ਰੌਲਾ ਪਾਉਣੇ ਵੀ ਜ਼ਿਮੀਂਦਾਰ ਪਰਾਲੀ ਬਾਲ ਕੇ ਵਾਤਾਵਰਨ ਖਰਾਬ ਕਰੀ ਜਾਂਦੇ ਆ, ਆਪਾਂ ਦਰਖਤ ਵੜ ਵੜ ਕੇ ਖਰਾਬ ਕਰੀ ਜਾਂਦੇ ਹਾਂ।
ਨਿੰਮ ਦਾ ਦਰਖਤ ਤਾਂ ਵੈਸੇ ਵੀ ਕਹਿੰਦੇ ਲਾਭਦਾਇਕ ਹੁੰਦਾ।
ਬਿਲਕੁਲ ਲਾਭਦਾਇਕ ਹੁੰਦਾ ਜੀ। ਨਿੰਮ ਦੇ ਤਣੇ ਤੋਂ ਲੈ ਕੇ ਪੱਤਿਆਂ ਤੱਕ ਹਰ ਇੱਕ ਚੀਜ਼ ਗੁਣਕਾਰੀ ਹੈ ਇਹਦੀ।
ਲੱਗਦਾ ਵੀ ਪ੍ਰਸ਼ਾਸਨ ਨੂੰ ਇਹ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਬਿਲਕੁਲ ਕਰਨੀ ਚਾਹੀਦੀ ਹੈ ਜੀ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੀ ਮੰਗ ਕਰਦਾ ਕਿ ਜੋ ਵੀ ਕਾਰਵਾਈ ਬਣਦੀ ਹੈ ਔਰ ਉਹ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।